ਦੋਸਤੋ, ਕਹਿੰਦੇ ਕਿਸਮਤ ਦਾ ਪਤਾ ਨਹੀਂ ਲੱਗਦਾ, ਜਦੋਂ ਬੰਦਾ ਲੱਖਾਂਪਤੀ ਬਣਨ ਤੇ ਆਉਂਦਾ ਹੈ ਤਾਂ ਰੱਬ ਉਹਨੂੰ ਰਾਤੋਂ ਰਾਤ ਲੱਖਾਂ ਤੋਂ ਕਰੋੜਾਂਪਤੀ ਬਣਾ ਦਿੰਦਾ। ਅਸੀਂ ਤੇ ਬਾਪੂ ਜੀ ਨਾਲ ਖੜੇ ਆ, ਇਹਨਾਂ ਨੇ ਪੰਜਾਹ ਰੁਪਏ ਤੋਂ ਲੈ ਕੇ ਦੋ ਸੌ, ਤਿੰਨ ਸੌ, ਚਾਰ ਸੌ ਰੁਪਏ ਤੱਕ ਲੇਬਰ ਕੀਤੀ ਹੈ। ਬਾਪੂ ਜੀ, ਸੱਚ ਹੈ ਨਾ ਇਹ?
ਇਹ ਬਿਲਕੁਲ ਸੱਚ ਹੈ ਪੁੱਤਰਾ।
ਜੀ, ਹਸ ਪਹਿਲਾਂ ਸਤਿ ਸ਼੍ਰੀ ਅਕਾਲ ਬਾਪੂ ਜੀ ਤੁਹਾਨੂੰ।
ਬਹੁਤ ਹਾਂ, ਸਤਿ ਸ੍ਰੀ ਅਕਾਲ। ਮੈਨੂੰ ਤੁਹਾਡੇ ਨਾਲ ਤੇ ਤੁਹਾਡੀ ਜਿਹੜੀ ਸਾਰੀ ਟੀਮ ਹੈ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ।
ਹਾਂ ਹਾਂਜੀ ਹਾਂ ਹਾਂ ਬਾਪੂ ਜੀ ਨਾਲ ਅਸੀਂ ਬਾ- ਗੱਲ ਬਾਅਦ ਚ ਕਰਾਂਗੇ। ਬਈ ਆਹ ਜਿਹੜੀ ਗੱਡੀਆਂ ਤੁਸੀਂ ਦੇਖ ਰਹੇ ਹੋ ਜੀ, ਆਹ ਗੱਡੀ ਦੇਖੋ ਬਾਪੂ ਜੀ, ਗੱਡੀ ਆਪਣਾ, ਅਹ, ਆਪਾਂ ਲਈ ਹੈ
ਇਹ ਗੱਡੀ ਪੁੱਤ ਮੈਂ ਬਹੁਤ ਮਿਹਨਤਾਂ ਕਰਕੇ ਨਾ ਤੇ ਅੱਜ ਇਸ ਮੁਕਾਮ ਤੇ ਪਹੁੰਚਿਆ ਕਿ ਅੱਜ
ਜੀ। ਇਹ ਗੱਡੀ ਬਾਪੂ ਜੀ ਕੋਲੇ ਹੈ, ਆਹ ਗੱਡੀ ਬਾਪੂ ਜੀ ਕੋਲੇ ਹੈ। ਇੱਧਰ ਦੇਖੋ ਜੀ, ਉਹ ਸਾਹਮਣੇ ਜਿਹੜੀ ਹੈਗੀ ਹੈ ਉਹ ਵੀ ਬਾਪੂ ਜੀ ਦੀ ਗੱਡੀ ਹੈ, ਤੇ ਇੱਧਰ ਆਹ ਗੱਡੀ ਵੀ ਤੁਸੀਂ ਦੇਖ ਰਹੇ ਹੋ, ਇਹ ਵੀ ਗੱਡੀ- ਗੱਡੀ ਬਾਪੂ ਜੀ ਦੀ ਹੈ।
ਹਾਂਜੀ ਹਾਂ ਉਹ ਉਹ ਵੀ ਆ।
ਸੋ ਬਾਈ ਇਹਨਾਂ ਕੋਲੇ ਆ ਤੁਸੀਂ ਬ- ਦੋ ਬਾਈ ਆ ਰਹੇ ਆ, ਇਹਨਾਂ ਦੀ ਸਲਾਹ ਲੈਣ ਆਏ ਆ, ਕਿਉਂਕਿ ਇਹ ਜਿਹੜੇ ਬਾਈ ਹੈ, ਬਜ਼ੁਰਗਾਂ ਦੀ ਗੱਲ ਕਰੀਏ ਤਾਂ ਇਹ ਇੱਕ ਸਾਲ ਦਾ ਢਾਈ ਤੋਂ ਤਿੰਨ ਲੱਖ ਰੁਪਈਆ ਕਮਾਉਂਦੇ ਆ ਇੱਕ ਏਕੜ ਚੋਂ। ਹਾਂ ਬਾਪੂ ਜੀ, ਇਹ ਕਿਵੇਂ ਕਮਾਈ ਕਰਦੇ ਹੋ ਸਾਨੂੰ ਦੱਸੋ ਜੀ, ਆਪਣੇ ਪੁਰਾਣੇ ਅਹ, ਸਮੇਂ ਤੋਂ ਲੈ ਕੇ ਹੁਣ ਤੱਕ।
ਪੁੱਤ ਪਹਿਲੀ ਜਿਹੜੀ ਗੱਲ ਹੈ ਨਾ, ਜਿਹੜੀ ਪਹਿਲੀ ਗੱਲ ਹੈ ਕਿ ਪਹਿਲੇ ਮੈਂ ਬਹੁਤ ਜ਼ਿਆਦਾ ਮਿਹਨਤ ਕੀਤੀ, ਦਿਹਾੜੀਆਂ ਵੀ ਲਾਈਆਂ, ਸਭ ਕੁਝ ਕੀਤਾ।
ਜੀ ਜੀ। ਜੀ। ਜੀ।
ਫਿਰ ਮੈਂ ਕਿਸੇ ਆਪਦੇ ਰਿਸ਼ਤੇਦਾਰ ਦੇ ਕੋਲੋਂ ਵਿਆਜੀ ਪੈਸੇ ਚੱਕੇ।
ਜੀ ਜੀ
ਵਿਆਜੀ ਪੈਸੇ ਚੱਕ ਕੇ ਤੇ ਮੈਂ ਚਾਰ ਮਰਲੇ ਥਾਂ ਜਿਹੜੀ ਉਹ ਲਈ।
ਜੀ ਉਹ ਅਹ, ਮਤਲਬ ਤੁਸੀਂ ਠੇਕੇ ਤੇ ਲਈ ਕਿ ਤੁਸੀਂ ਆਪ- ਆਪਣੇ ਲਈ ਜੀ?
ਨਹੀਂ, ਆਪਦੀ ਲਈ, ਆਪਦੀ ਲਈ।
ਆਪਣੇ ਲਈ ਜੀ, ਠੀਕ ਹੈ ਜੀ। ਜੀ।
ਆਪਦੀ ਲੈ ਕੇ ਤੇ ਫਿਰ ਮੈਂ ਕਿਸੇ ਦੀ ਸਲਾਹ ਲਈ, ਸਿਆਣੇ ਬੰਦੇ ਦੀ।
ਹੂੰ ਜੀ।
ਉਹ ਸਿਆਣਾ ਬੰਦਾ ਮੈਨੂੰ ਉਹਨੇ ਉਹਨੇ ਮੈਨੂੰ ਇਹ ਸਲਾਹ ਦਿੱਤੀ, ਆਂਦਾ ਕਿ ਬਾਪੂ ਜੀ ਤੁਸੀਂ ਨਾ ਪਾਪੂਲਰ ਲਾ ਲਓ।
ਅੱਜ ਤੁਰ ਤੁਰ ਕੇ ਗੱਲਬਾਤ ਕਰਦੇ ਹਾਂ ਜੀ। ਪਪੂਲਰ ਜੀ।
ਹਾਂ, ਪਾਪੂਲਰ। ਮੈਂ ਕਿਹਾ ਬਾਪੂ ਜੇ ਮੈਂ ਪਾਪੂਲਰ ਲਾ ਲਿਆ ਤੇ ਇਹਨੇ ਤੇ ਮੇਰੀ ਸਾਰੀ ਪੈਲੀ ਘੇਰ ਕੇ ਬਹਿ ਜਾਣੀ ਹੈ।
ਜੀ ਜੀ ਜੀ, ਸਾਹਮਣੇ ਕੈਮਰੇ ਕਨੇ ਜੀ।
ਤੇ ਮੈਂ ਕਿਹਾ ਇਹਨੇ ਤਾਂ ਮੇਰੀ ਸਾਰੀ ਪੈਲੀ ਘੇਰ ਕੇ ਬਹਿ ਜਾਣੀ ਹੈ।
ਜੀ।
ਉਹ ਆਂਦਾ ਬਾਪੂ ਜੀ ਪੈਲੀ ਨਹੀਂ ਘੇਰ ਕੇ ਬਹਿ ਜਾਣੀ, ਆਂਦਾ ਇਹਨੂੰ ਥੋੜ੍ਹੇ ਥੋੜ੍ਹੇ ਵਿੱਥ ਤੇ ਲਾਓਗੇ ਤੇ ਇਹਦੇ ਵਿੱਚ ਤੁਸੀਂ ਬਾਕੀ ਫਸਲਾਂ ਵੀ ਲੈ ਸਕਦੇ ਹੋ।
ਜੀ। ਹੂੰ ਜੀ।
ਮੈਨੂੰ ਉਹਦੀ ਗੱਲ ਬੜੀ ਜੱਚੀ ਤੇ ਮੈਂ ਪੁੱਤ ਉਦੋਂ ਦਾ ਪਾਪੂਲਰ ਲਾਇਆ।
ਜੀ।
ਹਰ ਸਾਲ ਮੈਂ ਇਤਨਾ ਹੀ ਪਾਪੂਲਰ ਲਾਉਂਦਾ, ਇਹਦੇ ਵਿੱਚ ਮੈਂ ਕਣਕ ਵੀ ਬੀਜਦਾ, ਜਿਸ ਤਰ੍ਹਾਂ ਉਹ ਇਹ ਸਾਹਮਣੇ ਬੀਜੀ ਹੋਈ ਆ।
ਜੀ। ਆਇਓ ਜੀ ਬਾਪੂ ਜੀ, ਕਣਕ ਤੁਸੀਂ ਆਪ ਬੀਜੀ ਹੋਈ ਹੈ?
ਹਾਂ, ਆਵੇ ਸਾਹਮਣੇ ਕਣਕ ਵੀ ਬੀਜੀ ਆ।
ਠੀਕ ਹੈ ਜੀ। ਇਹ ਕਣਕ ਤੁਸੀਂ ਅ, ਹਜੇ ਵੱਢੀ ਨਹੀਂ?
ਇਹ ਇਹ ਕਣਕ ਬਸ ਹੁਣ ਵੱਢ ਲੈਣੀ ਪੁੱਤ ਗੱਲ।
ਉਹ ਕਣਕ ਕਿੰਨੇ ਦੀ ਹੋ ਜਾਂਦੀ ਹੈ ਇੱਕ ਮਹੀਨੇ ਚ? ਮਤਲਬ ਕੈਮਰਾਮੈਨ ਨੂੰ ਕਹੋਗੇ ਅੱਗੇ ਜਾਣਾ, ਕਿੰਨੇ ਕਿੰਨੇ ਦੀ ਹੋ ਜਾਂਦੀ ਹੈ ਜਿਹੜੀ ਕਣਕ ਹੈ ਜੀ?
ਇਹ ਜਿਹੜੀ ਨਾ ਸਾਡੀ ਕਿੱਲੇ ਦੀ ਕਣਕ ਜਿਹੜੀ ਆ ਕੋਈ ਸੱਤਰ ਅੱਸੀ ਦੀ ਨਿਕਲ ਆਉਂਦੀ ਹੈ।
ਸ- ਉਹ ਨਿਕਲਦੀ ਹੈ ਜੀ ਸੱਤਰ ਅੱਸੀ ਹਜ਼ਾਰ ਦੀ ਬਾਈ ਇਹਨਾਂ ਦੀ, ਮਤਲਬ ਛੇ ਕੁ ਮਹੀਨਿਆਂ ਦੀ ਕਣਕ ਨਿਕਲਦੀ ਹੈ ਤੇ ਇੱਕ ਸਾਲ ਦੇ ਜਿਹੜਾ ਮਤਲਬ।
ਹਾਂ, ਤੇ ਫਿਰ ਇਹਦੇ ਵਿੱਚ ਸਾਡੇ ਕੋਲ ਜਿਹੜਾ ਟਾਈਮ ਫਾਲਤੂ ਬਚਦਾ ਨਾ, ਅਸੀਂ ਸਬਜ਼ੀਆਂ ਲਾ ਲੈਂਦੇ ਹਾਂ ਵਿੱਚ।
ਜੀ ਜੀ।
ਉਹ ਸਬਜ਼ੀਆਂ ਖਤਮ ਹੁੰਦੀਆਂ ਤੇ ਮੁੜ ਕੇ ਝੋਨੇ ਦਾ ਸਾਡਾ ਆ ਜਾਂਦਾ, ਫਿਰ ਅਸੀਂ ਝੋਨਾ ਲਾ ਦਿੰਦੇ ਹਾਂ।
ਝੋਨਾ ਲਾ ਦਿੰਦੇ ਹੋ ਜੀ। ਮਤਲਬ ਫਸਲਾਂ ਤੁਸੀਂ ਚਾਰ ਚਾਰ ਫਸਲਾਂ ਕਰਦੇ ਹੋ।
ਅਸੀਂ ਚਾਰ ਚਾਰ ਫਸਲਾਂ ਕਰਦੇ ਹਾਂ।
ਹੂੰ
ਇੰਨੀ ਮਿਹਨਤ ਕਰਨ ਦੇ ਨਾਲ ਹੀ ਸਾਨੂੰ ਜਿਹੜੇ ਆ ਨਾ, ਤੇ ਹੁਣ ਜਦੋਂ ਜਦੋਂ ਅਸੀਂ ਇਹ ਪੋਪੂਲਰ ਵੱਢਣਾ ਤੇ ਇਹ ਪੋਪੂਲਰ ਦੀ ਸਾਨੂੰ ਬਹੁਤ ਕਮਾਈ ਹੁੰਦੀ ਹੈ।
ਬਾਪੂ ਜੀ ਕਹਿੰਦੇ ਜਿਹੜੇ ਜੀ, ਇਹ ਕਿੰਨੀ ਜੀ? ਕਹਿੰਦੇ ਦਸ ਲੱਖ ਰੁਪਈਆ ਤੁਹਾਨੂੰ ਚਾਹੇ ਦਸ ਲੱਖ ਰੁਪਈਆ ਚਾਰ ਸਾਲਾਂ ਦੀ ਤੁਸੀਂ ਕਮਾਈ ਕਮਾਈ ਕਰਦੇ ਹੋ।
ਹੋ ਜਾਂਦਾ ਜੀ, ਹੋ ਜਾਂਦਾ।
ਠੀਕ ਹੈ ਜੀ। ਦੇਖੋ ਬਾਈ, ਦੋ ਲੱਖ ਦੀ ਤਾਂ ਇਹ ਫਸਲ ਕਰਦੇ ਆ ਸਾਲ 'ਚ, ਚਾਰ ਸਾਲਾਂ 'ਚ ਹੋ ਗਈ ਅੱਠ ਲੱਖ ਦੀ ਤਾਂ ਫਸਲ ਹੋ ਗਈ। ਤੇ ਤੁਸੀਂ ਦੇਖੋ ਜੀ, ਦਸ ਲੱਖ ਦੀ ਮਤਲਬ ਇਹ ਪਪੂਲਰ ਵੇਚਦੇ ਆ, ਅਠਾਰਾਂ ਲੱਖ ਦੀ ਫਸਲ ਇਹ ਚਾਰ ਸਾਲ 'ਚ ਕਰਦੇ ਆ। ਬਾਪੂ, ਤੁਹਾਨੂੰ ਬਾਹਰ ਜਾਣ ਦੀ ਕੋਈ ਲੋੜ?
ਬਿਲਕੁਲ ਪੁੱਤ, ਆਂਦੇ ਆ ਜਿਹਨੂੰ ਆ ਜਾਵੇ ਤਰੀਕਾ ਉਹਦਾ ਇੱਥੇ ਹੀ ਅਮਰੀਕਾ।
ਹੂੰ ਇੱਥੇ ਅਮਰੀਕਾ ਜੀ।
ਜੇ ਸਾਨੂੰ ਅਸੀਂ ਮਿਹਨਤ ਕਰੀਏ ਚੱਜ,
ਜੀ ਆਪਾਂ ਅੱਗੇ ਅੱਗੇ ਤੁਹਾਨੂੰ ਲੈ ਕੇ ਚੱਲਦੇ ਹਾਂ, ਕੈਮਰਾਮੈਨ ਨੂੰ ਬੇਨਤੀ ਅੱਗੇ ਆਓ ਜੀ। ਇੱਥੇ ਨਾ ਬਾਪੂ ਜੀ ਨੇ ਗਾਹਾਂ ਪਪੂਲਰ ਉਹਨਾਂ ਦੇ ਬਕਾਊ ਹੋਏ ਆ, ਉਸ ਨੂੰ ਦਿਖਾਉਂਦੇ ਆ ਜਾ ਕੇ।
ਜੇ ਆਪਾਂ
ਹਾਂਜੀ ਬਾਪੂ ਜੀ, ਆਜੋ ਜੀ।
ਜੇਕਰ ਆਪਾਂ ਹਰ ਕੰਮ ਕਿਸੇ ਢੰਗ ਦੇ ਨਾਲ ਕਰੀਏ ਔਰ ਮਿਹਨਤ ਕਰੀਏ ਲਗਨ ਲਾ ਕੇ, ਤੇ ਪੁੱਤ ਸਾਨੂੰ ਕਿਤੇ ਜਾਣ ਦੀ ਲੋੜ ਨਹੀਂ।
ਹੂੰ ਜੀ ਜੀ
ਉਹ ਸਾਡਾ ਤੇ ਪੰਜਾਬ ਸਵਰਗ ਆ, ਸਵਰਗ।
ਜੀ।
ਇਹਦੇ ਉੱਤੇ ਤੇ ਲੋਕਾਂ ਦੀਆਂ ਬਹੁਤ ਸਾਰੀਆਂ ਨਜ਼ਰਾਂ ਨੇ।
ਬਾਪੂ ਜੀ, ਚਾਰ ਏਕੜ ਤੋਂ ਹੁਣ ਤੁਸੀਂ ਕਿੰਨੀ ਜ਼ਮੀਨ ਬਣਾ ਲਈ? ਚਾਰੇ ਪਾਸੇ ਤੁਹਾਡੇ ਪਪੂਲਰ ਹੀ ਦਿੰਦੇ ਆ। ਆ ਤਾਂ ਕੈਮਰਾਮੈਨ ਨੂੰ ਬੇਨਤੀ ਕਰਦੇ ਆ ਵੀ ਦਿਖਾਓ ਬਾਈ। ਮਤਲਬ ਇੱਕ ਐਂ ਲੱਗਦਾ ਵੀ ਜਿਵੇਂ ਜੰਗਲੀ ਜੰਗਲ ਹੈ। ਇੱਕ ਹੋਰ ਗੱਲ ਦੇਖਣ ਚਾਹੀਏ ਵੀ ਇੱਥੇ ਮੀਂਹ ਬਹੁਤ ਪੈਂਦਾ ਜੀ, ਕੀ ਕਾਰਨ ਹੈ? ਕਿਉਂਕਿ ਪਿੱਛੇ ਮੀਂਹ ਹੈ ਨਹੀਂ ਸੀ ਤੇ ਮੀਂਹ ਜ਼ਿਆਦੇ ਹੈ।
ਗੱਲ ਹੈਗੀ ਆ ਇਹ ਕਿ ਜਿੱਥੇ ਵੀ ਰੁੱਖ ਜ਼ਿਆਦਾ ਹੋਣਗੇ ਨਾ, ਉੱਥੇ ਮੀਂਹ ਜਿਹੜਾ ਵਾ ਉਹ ਜ਼ਿਆਦਾ ਹੋਏਗਾ, ਕਿਉਂਕਿ ਇਹ ਇਹ ਸਾਡਾ ਵਾਤਾਵਰਨ ਜਿਹੜਾ ਇਸੇ ਵਾਸਤੇ ਤਾਂ ਕਹਿੰਦੇ ਆ ਕਿ ਲਾਓ ਰੁੱਖ ਤੇ ਬਚਾਓ ਮਨੁੱਖ।
ਹਾਂਜੀ ਜੀ, ਠੀਕ ਹੈ ਜੀ। ਜੀ ਹਾਂ, ਤੇ ਬਾਪੂ ਜੀ, ਜਿਹੜੇ ਇਹ ਦਰਖਤ ਹੈ ਇਹ ਕਿੰਨੇ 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 ਟਾਈਮ ਦੇ ਹੋ ਗਏ ਜੀ ਜਿਹੜੇ ਦਰਖਤ ਤੁਸੀਂ ਦੇਖ ਰਹੇ ਹੋ?
ਇਹ ਤੇ ਪੁੱਤ ਤਕਰੀਬਨ ਇਹ ਸਾਲ ਕੁ ਦੇ ਹੀ ਆ, ਤੇ ਇਹ ਜਦੋਂ ਸਮਝ ਲਾ ਵੀ ਤਿੰਨ ਕੁ ਸਾਲ ਇਹਨੂੰ ਹੋਰ ਲੱਗਣੇ, ਫਿਰ ਇਸੇ ਤਰ੍ਹਾਂ ਬਣ ਜਾਣੇ ਆ।
ਜੀ ਜੀ। ਤੇ ਬਾਪੂ ਇਹ ਆ ਕਿੰਨੇ, ਇਹ ਤਿੰਨ ਸਾਲ ਦੇ ਹੋ ਗਏ?
ਬਸ ਇਹ ਤੇ ਹੁਣ ਆਪਾਂ ਐਰਕਾ ਸਾਲ ਵਢਾ ਦੇਣੇ ਆ।
ਅੱਛਾ, ਇਹ ਬ- ਬਣਾ ਦੇਣੇ ਆ। ਤੇ ਉਹ ਸਾਹਮਣੇ ਹੈ ਜੀ, ਉਹ ਮਤਲਬ ਉਹਨਾਂ ਦੀ ਸੇਲ ਹੋ ਚੁੱਕੀ ਹੈ ਨਾ?
ਹਾਂ ਯਾਰ, ਮਾ ਉਹਨਾਂ ਦੀ ਸੇਲ ਹੋ ਚੁੱਕੀ ਆ।
ਠੀਕ ਹੈ, ਉਹ ਤੁਹਾਨੂੰ ਦਿਖਾ ਕੇ ਲਿਆਉਂਦੇ ਆ ਜੀ।
ਹਾਂ
ਸੋ ਬਾਈ, ਇਹ ਬਜ਼ੁਰਗ ਉਹ ਹੈ ਜਿਹੜੇ ਮਤਲਬ ਕੀ ਹੈ ਚਾਰ ਸਾਲਾਂ ਦੇ ਵਿੱਚ ਅਠਾਰਾਂ ਤੋਂ ਉੱਨੀ ਲੱਖ ਰੁਪਏ ਕਮਾਉਂਦੇ ਆ। ਬਾਪੂ, ਬਾਹਰ ਜਾ ਕੇ ਜਿਹੜੇ ਮੁੰਡੇ ਪੈਂਤੀ ਪੈਂਤੀ ਲੱਖ ਰੁਪਏ ਲੈ ਕੇ ਜਾਂਦੇ ਆ, ਉਹ ਇੰਨੀ ਕਮਾਈ ਕਰਦੇ ਨੇ ਜਿੰਨੀ ਤੁਸੀਂ ਕਰਦੇ ਹੋ?
ਪੁੱਤ ਗੱਲ ਸੁਣ, ਬਾਹਰ ਜਾ ਕੇ ਉਹ ਸਾਡੇ ਜਿੰਨੀ, ਸਾਡੇ ਤੋਂ ਵੱਧ ਮਿਹਨਤ ਕਰਦੇ ਆ।
ਜੀ।
ਫੇਰ ਵੇਖੋ, ਬਾਹਰ ਜੇ ਮਿਹਨਤ ਵੱਧ ਕਰਦੇ ਆ, ਪੈਸੇ ਵੱਧ ਕਮਾਉਂਦੇ ਆ, ਤੇ ਉੱਥੇ ਖਰਚੇ ਵੀ ਵੱਧ ਆ, ਸਮਝ ਗਏ?
ਜੀ ਜੀ ਜੀ।
ਤੇ ਅਸੀਂ ਇੱਥੇ ਰਹਿ ਕੇ ਜੇ ਅਸੀਂ ਇੱਥੇ ਮਿਹਨਤ ਕਰੀਏ, ਮੇਰੀ ਤੇ ਜਿਹੜੇ ਹੁਣ ਦੇ ਨੌਜਵਾਨ ਜਿਹੜੇ ਕਹਿੰਦੇ ਨਾ ਅਸੀਂ ਬਾਹਰ ਜਾਣਾ, ਉਹਨਾਂ ਨੂੰ ਇਹ ਅਪੀਲ ਆ ਕਿ ਪੁੱਤਰ ਬਾਹਰ ਨਾ ਜਾਓ।
ਹੂੰ ਜੀ ਹੂੰ ਬਾਪੂ ਜੀ, ਕਿਹੜਾ ਏਰੀਆ, ਕਿਹੜਾ ਮਤਲਬ ਕਿਹੜਾ ਜ਼ਿਲ੍ਹਾ ਇਹ?
ਇਹ ਜ਼ਿਲ੍ਹਾ ਰੋਪੜ ਦੇ ਵਿੱਚ ਪੈਂਦਾ ਜੀ, ਇਹ ਰੋਪੜ ਜ਼ਿਲ੍ਹੇ ਵਿੱਚ ਪੈਂਦਾ।
ਰੋ- ਰੋਪੜ 'ਚ ਜੀ। ਦੇਖੋ ਦੋਸਤੋ, ਤੁਸੀਂ ਦੇਖ ਰਹੇ ਹੋ ਬਾਈ ਜੀ, ਇੱਧਰ ਕੈਮਰਾਮੈਨ ਨੂੰ ਬੇਨਤੀ ਹੈ, ਅਠਾਰਾਂ ਤੋਂ ਵੀਹ ਲੱਖ ਰੁਪਈਆ ਜਿਹੜਾ ਮਤਲਬ ਕ- ਕਮਾਉਂਦਾ, ਦਿਖਾ ਦਿਓ ਬਾਈ ਇੱਧਰ ਮਾੜਾ ਜਿਹਾ। ਸੋ ਸਾਰੇ ਵੀਰਾਂ ਨੂੰ ਬਾਈ ਜੀ, ਤੁਸੀਂ ਬਜ਼ੁਰਗਾਂ ਦਾ ਨੰਬਰ ਲੈ ਸਕਦੇ ਹੋ। ਤੇ ਕਮਾਈ ਬਹੁਤ ਹੈ ਬਾਈ ਜਿਹੜੀ ਆ। ਤੁਸੀਂ ਕ- ਕਣਕ ਦੀ ਫਸਲ ਦੇਖੋ, ਕਣਕ ਦੇ ਵਿੱਚੋਂ ਇਹਨਾਂ ਨੇ ਬਾਈਆਂ ਨੇ ਪਹਿਲਾਂ ਕਣਕ ਬੀਜੀ ਹੈ ਤੇ ਇੱਧਰੋਂ ਕਣਕ ਵੱਢਤੀ ਤੇ ਤੁਸੀਂ ਉੱਧਰ ਦੇ- ਦੇਖੀ ਹੈ ਬਾਈਆਂ ਜੀ ਕੋਲ ਚਾਰ ਪੰਜ ਗੱਡੀਆਂ ਹੈ। ਆਪਾਂ ਥੋੜੀ ਸਲਾਹ ਲੈਣ ਵੀ ਆਉਂਦੇ ਹੋਣਗੇ ਲੋਕ ਦੂਰੋਂ ਦੂਰੋਂ।
ਮੇਰੇ ਕੋਲ ਤਾਂ ਪੁੱਤ ਬਹੁਤ ਲੋਕ ਆਉਂਦੇ, ਜਿਹੜੇ ਲੋਕ ਆਉਂਦੇ ਮੈਂ ਉਹਨਾਂ ਨੂੰ ਇਹੀ ਸਲਾਹ ਦਿੰਦਾ ਕਿ ਪੁੱਤ ਬਾਹਰ ਜਾਣ ਦੇ ਵਿੱਚ ਕੁਛ ਨਹੀਂ।
ਜੀ ਜੀ।
ਇੱਕ ਤੇ ਅਸੀਂ ਆਪ ਦਾ ਜਿਹੜਾ ਇੱਥੋਂ ਪੈਲੀ ਬੰਨਾ ਵੇਚ ਕੇ ਫੇਰ ਬਾਹਰ ਨੂੰ ਜਾਂਦੇ ਹਾਂ, ਤੇ ਪੈਲੀ ਬੰਨੇ ਦੀ ਇਸ ਵੇਲੇ ਪੰਜਾਬ ਦੀ ਇੰਨੀ ਕੁ ਵੈਲਿਊ ਆ ਕਿ ਸਾਰਿਆਂ ਦੀਆਂ ਨਜ਼ਰਾਂ ਜਿਹੜੀਆਂ ਪੰਜਾਬ ਤੇ ਟਿਕੀਆਂ ਨੇ।
ਜੀ ਹੂੰ ਹੂੰ ਬਾਪੂ, ਪਰਿਵਾਰ ਚ ਕੌਣ ਕੌਣ ਆਪਣੇ?
ਆਪਣੇ ਪਰਿਵਾਰ ਪੂਰਾ ਭਰਿਆ ਪਰਿਵਾਰ ਆ, ਪੁੱਤਰ ਆ, ਨੂੰਹਾਂ ਵਾ, ਪੋਤਰੇ ਪੋਤਰੀਆਂ ਵਾ, ਪੂਰਾ ਭਰਿਆ ਪਰਿਵਾਰ ਆਪਣਾ।
ਜੀ। ਹੂੰ ਜੀ। ਮਤਲਬ ਬੱਚਿਆਂ ਨੂੰ ਬ- ਤੁਸੀਂ ਬਾਹਰ ਜਾਣ ਦੀ ਅਹ, ਤੁਹਾਨੂੰ ਲੋੜ ਨਹੀਂ ਪਈ ਜੇ ਬੱਚ- ਬੱਚਿਆਂ ਨੇ ਕਿਹਾ ਵੀ ਅਸੀਂ ਬਾਹਰ ਜਾਣਾ ਹੈ।
ਨਹੀਂ ਜੀ, ਨਾ ਨਾ, ਮੇਰੇ ਬੱਚੇ ਜਿਹੜੇ ਜੋ- ਮੈਂ ਤੇ ਲੋਕਾਂ ਨੂੰ ਸਲਾਹ ਦਿੰਦਾ ਕਿ ਬਾਹਰ ਨਾ ਜਾਓ, ਤੇ ਜੇ ਮੇਰੇ ਬੱਚੇ ਹੀ ਬਾਹਰ ਚਲੇ ਗਏ ਤੇ ਮੈਂ ਕਿਸੇ ਨੂੰ ਕੀ ਸਲਾਹ ਦਊਂਗਾ?
ਜੀ। ਹੂੰ ਬਿਲਕੁਲ ਜੀ। ਸੋ ਆ ਬਾਈ ਜਿਹੜਾ ਇਹ ਬਾਪੂ ਜੀ, ਇੱਕ ਇਹ ਹੋਰ ਗੱਲ ਪੁੱਛਦੇ ਆ, ਜਿਵੇਂ ਅਸੀਂ ਬਠਿੰਡੇ ਤੋਂ ਸੰਗਰੂਰ ਏਰੀਏ 'ਚ ਉਧਰ ਘੱਟ ਹੁੰਦੇ ਆ, ਉਧਰ ਮਤਲਬ ਫਸਲ ਜੇ ਆਪਾਂ ਪਾਪੂਲਰ ਬੀਜਦੇ ਹਾਂ ਤਾਂ ਫਸਲ ਨਹੀਂ ਹੁੰਦੀ, ਇਹ ਕੀ ਕਾਰਨ ਹੈ? ਇੱਧਰਲੀ ਧਰਤੀ ਤੇ ਉਧਰਲੀ ਧਰਤੀ 'ਚ ਕੀ ਫਰਕ ਹੈ?
ਇਹ ਇਹੀ ਤੁਹਾਨੂੰ ਮੈਂ ਦੱਸਿਆ ਨਾ ਕਿ ਹੁਣ ਇੱਥੇ ਸਾਡੇ ਕੋਲ ਪਾਣੀ ਜਿਹੜਾ, ਬਰਸਾਤ ਜਿਹੜੀ ਹੈ ਸਾਡੇ ਇੱਥੇ ਜ਼ਿਆਦਾ ਹੁੰਦੀ ਹੈ।
ਜੀ ਜੀ।
ਬਰਸਾਤ ਤਦ ਹੀ ਜ਼ਿਆਦਾ ਹੁੰਦੀ ਕਿ ਸਾਡੇ ਇੱਥੇ ਅਸੀਂ ਦਰਖਤ ਬਹੁਤ ਲਾਏ ਆ।
ਜੀ।
ਉੱਧਰ ਦੇ ਲੋਕ ਵੀ ਤੇ ਅਗਰ ਮਿਹਨਤ ਕਰਨ ਔਰ ਇਸੇ ਤਰ੍ਹਾਂ ਹੀ ਦਰਖਤ ਲਗਾਉਣ ਤੇ ਉੱਧਰ ਵੀ ਇਹੋ ਜਿਹਾ ਵਾਤਾਵਰਨ ਬਣ ਸਕਦਾ।
ਜੀ ਜੀ ਠੀਕ ਹੈ ਜੀ। ਇਹ ਜਿਹੜੇ ਪਾਪੂਲਰ ਦੂਰ ਤੱਕ ਦੇਖ ਰਹੇ ਹਾਂ ਜੀ ਆਪਾਂ ਵੀਹ ਤੀਹ ਕਿੱਲੇ ਦੀ ਮਾਰ ਦੇ ਵਿੱਚ, ਇਹ ਥੋੜੇ ਹੋਰ ਪਿੰਡਾਂ ਦੇ ਲੋਕਾਂ ਨੇ ਵੀ ਮਤਲਬ ਲਾਏ ਹੈਗੇ ਆ?
ਸਾਡੇ ਬਹੁਤ ਪਿੰਡ ਵਿੱਚ ਜਿੰਨਿਆਂ ਕੋਲ ਜ਼ਮੀਨਾਂ ਨਾ, ਤਕਰੀਬਨ ਬਹੁਤਿਆਂ ਨੇ ਹੀ ਇਹ ਬਿਜ਼ਨਸ ਰੱਖਿਆ ਕਿ ਪਾਪੂਲਰ ਲਓ, ਨਾਲ ਹੀ ਇਹਦੇ ਵਿੱਚੋਂ ਅਸੀਂ ਸਬਜ਼ੀ ਵੀ ਲੈ ਲੈਂਦੇ ਹਾਂ, ਇਹਦੇ ਵਿੱਚੋਂ ਅਸੀਂ ਕਣਕ ਵੀ ਲੈ ਲੈਂਦੇ, ਝੋਨਾ ਵੀ ਲੈ ਲੈਂਦੇ ਹਾਂ, ਸਾਰਾ ਕੰਮ।
ਠੀਕ ਹੈ ਜੀ। ਜੀ। ਹਾਂ, ਹੁਣ ਇਹ ਤੋਂ ਬਾਅਦ ਝੋਨਾ ਲਾਉਂਗੇ ਜੀ ਇੱਥੇ?
ਇਸ ਤੋਂ ਬਾਅਦ ਹੁਣ ਲਾਵਾਂਗੇ ਅਸੀਂ ਸਬਜ਼ੀ।
ਸਬਜ਼ੀ ਲਾਉਂਗੇ ਜੀ?
ਹਾਂ, ਸਬਜ਼ੀ ਦੇ ਬਾਅਦ ਦੋ ਤਿੰਨ ਸਬਜ਼ੀ ਜਿਹੜੀ ਹੈ ਜਲਦੀ ਤਿਆਰ ਹੋ ਜਾਂਦੀ ਹੈ, ਔਰ ਦੋ ਤਿੰਨ ਮਹੀਨੇ ਸਬਜ਼ੀ ਖਾ ਕੇ ਉਹਦੇ ਬਾਅਦ ਫਿਰ ਝੋਨਾ ਲਾਵਾਂਗੇ।
ਠੀਕ ਹੈ ਜੀ। ਜੀ ਜੀ ਜੀ। ਸਬਜ਼ੀ ਦਾ ਬਾਪੂ ਫਿਰ ਕਿੰਨੀ ਕਮਾਈ ਹੋ ਜਾਂਦੀ ਅੰਦਾਜ਼ਾ ਜਿਹਾ?
ਬਸ ਰੋਟੀ ਟੁੱਕ ਚੱਲ ਜਾਂਦਾ।
ਵਧੀਆ ਚੱਲ ਜਾਂਦਾ।
ਹਾਂ,
ਸੋ ਆਹ ਦੇਖੋ ਬਈ, ਇਧਰ ਕਣਕ ਬਾਪੂ ਜੀ ਨੇ ਵੱਢਤੀ ਤੇ ਅਹ, ਸਬਜ਼ੀ ਦੀ ਤਿਆਰੀ ਹੈ। ਸਬਜ਼ੀ ਕਿਹੜੀ ਕਿਹੜੀ ਲਾਉਣ ਦੀ ਤਿਆਰੀ ਹੈ ਜੀ ਹੁਣ?
ਹੁਣ ਹਾੜੀ ਦੀਆਂ ਫਿਰ ਜਿਹੜੀਆਂ ਸਬਜ਼ੀਆਂ ਨਾ, ਉਹ ਹੀ ਲੱਗਣੀਆਂ ਨੇ।
ਕੱਦੂ, ਤੋਰੀ, ਭਿੰਡੀ। ਠੀਕ ਹੈ ਜੀ। ਤੇ ਇਹ ਕਣਕ ਦਾ ਹੁਣ ਕਿੰਨਾ ਟਾਈਮ ਲੱਗੇਗਾ ਜੀ, ਕਣਕ ਨੂੰ ਕਿੰਨੇ ਟਾਈਮ ਤੱਕ ਵੱਢ ਕੇ ਇਹਨੂੰ?
ਇਹ ਕਣਕ ਦਾ ਬਸ ਆ ਛਿੱਟਾਂ ਦੇ ਕਰਕੇ ਰੋਕੀ ਹੋਈ ਆ, ਨਹੀਂ ਤੇ ਇਹ ਤੇ ਆਪਾਂ ਹੁਣ ਵਢਾ ਦੇਣੀ ਸੀ।
ਜੀ।
ਉਹ ਕਣਕ ਪੱਕੀ ਪਈ ਆ, ਸਿਰਫ ਛਿੱਟਾ ਗਿੱਲਾ ਹੋ ਗਿਆ ਨਾ, ਉਹਦੇ ਕਰਕੇ ਰੋਕੀ ਆ।
ਆਹ ਦੇਖੋ ਬਾਈ, ਬਾਈਆਂ ਕੋਲੇ ਮੁੰਡੇ ਆਏ ਹੋਏ ਆ ਬਾਈਆਂ ਦੀ ਸਲਾਹ ਲੈਣ। ਆਹ ਤੁਸੀਂ ਦੇਖੋਗੇ ਗੱਡੀਆਂ ਖੜੀਆਂ ਹੋਈਆਂ ਤੇ ਇੰਨੀਆਂ ਗੱਡੀਆਂ ਕਮਾਈ। ਬਾਪੂ ਜੀ, ਕਿੰਨੀਆਂ ਦੀਆਂ ਗੱਡੀਆਂ ਹੋਣਗੀਆਂ ਹੋਣਗੀਆਂ ਤੀਹ ਚਾਲੀ ਲੱਖ ਦੀਆਂ ਗੱਡੀਆਂ
ਵੇਖ ਲਓ ਤੁਸੀਂ ਆਪ ਹੀ ਹਿਸਾਬ ਲਾ ਲਓ ਕਿ ਇੰਨੀਆਂ ਗੱਡੀਆਂ ਨੇ ਤੇ ਅੱਜ ਗੱਡੀ ਆਉਂਦੀ ਕਿੰਨੇ ਦੀ ਆ।
ਜੀ। ਜੀ। ਉਹ ਜੀ ਕਦੇ ਸੋਚਿਆ ਸੀਗਾ ਵੀ ਤੁਸੀਂ ਤੁਹਾਡੇ ਕੋਲ ਗੱਡੀਆਂ ਹੋਣਗੀਆਂ, ਇੰਨੀਆਂ ਮਹਿੰਗੀਆਂ ਮਹਿੰਗੀਆਂ ਗੱਡੀਆਂ ਹੋਣਗੀਆਂ, ਲੋਕ ਤੁਹਾਡੇ ਦੀ ਸਲਾਹ ਲੈਣ ਆਉਣਗੇ? ਕਦੇ ਤੁਹਾਡੀ ਇਹ ਸੋਚ ਹੋਈ ਸੀ ਵੀ ਤੁਸੀਂ ਇੱਕ ਗਰੀਬੀ 'ਚ ਉੱਠੇ ਹੋਏ?
ਪੁੱਤ ਤੂੰ ਸੋਚ ਦੀ ਗੱਲ ਕਰਦਾ, ਉਹ ਮੇਰੇ ਕੋਲੇ ਤਾਂ ਸਾਈਕਲ ਵੀ ਨਹੀਂ ਸੀ।
ਹੂੰ ਜੀ।
ਇੱਕ ਪੰਜਾਹ ਰੁਪਈਏ ਉਸ ਟਾਈਮ ਦੀ ਦਿਹਾੜੀ ਜਿਹੜੀ ਸੀਗੀ, ਪਰ ਇੱਕ ਗੱਲ ਹੈ ਪੁੱਤ, ਉਸ ਵੇਲੇ ਦੇ ਜਿਹੜੇ ਪੰਜਾਹ ਰੁਪਈਏ ਸੀ ਨਾ, ਉਹ ਬਹੁਤ ਵਧੀਆ।
ਜੀ। ਜੀ, ਠੀਕ ਹੈ ਜੀ।
ਉਹਨਾਂ ਪੰਜਾਹਾਂ ਰੁਪਈਆਂ 'ਚ ਬਰਕਤ ਬਹੁਤ ਸੀ।
ਬਾਪੂ ਜੀ, ਕਿੰਨੇ ਦਾ ਲਿਆ ਸੀ ਤੁਸੀਂ ਉਸ ਟਾਈਮ ਚਾਰ ਏਕੜ ਜਿਹੜੇ ਤੁਸੀਂ ਕਹਿੰਦੇ, ਅਹ, ਚਾਰ ਮਰਲੇ ਲਏ ਅਸੀਂ?
ਜਿਹੜੇ ਚਾਰ ਮਰਲੇ ਲਏ ਸੀ ਨਾ ਮੈਂ ਉਸ ਟਾਈਮ ਕੋਈ ਤਕਰੀਬਨ ਤਿੰਨ ਕੁ ਹਜ਼ਾਰ ਦੇ ਵਿੱਚ ਮੈਂ ਲਿਆ ਸੀਗਾ।
ਜੀ ਜੀ। ਸਾਰਾ ਲੈ ਲਿਆ ਸੀਗਾ ਜੀ।
ਹਾਂ, ਤੇ ਅੱਜ ਇਸ ਵੇਲੇ ਕਰੋੜਾਂ ਦੇ ਹਿਸਾਬ ਨਾਲ ਸਾਡੀ ਜ਼ਮੀਨ ਦਾ ਮੁੱਲ ਹੈ।
ਠੀਕ ਹੈ ਜੀ। ਜ਼ਮੀਨ ਵੀ ਹੈ ਜੀ, ਆਲੀਸ਼ਾਨ ਕੋਠੀ ਵੀ ਹੈ, ਬੱਚੇ ਤੁਹਾਡੇ ਇੱਧਰ ਵਧੀਆ, ਅਹ, ਜਿਹੜੇ ਪੁੱਤ ਪੋਤੇ ਸਟੱਡੀ ਕਰ ਰਹੇ ਹੈ, ਤੇ ਫਿਰ ਸਾਰਾ ਪਰਿਵਾਰ ਕੰਮ ਕਰਦਾ ਜੀ?
ਹਾਂ ਹਾਂ, ਸਾਰੇ ਸਾਰਾ ਪਰਿਵਾਰ ਹੀ ਕੰਮ ਕਰਦਾ ਜੀ। ਜ਼ਿਮੀਂਦਾਰੀ ਜਿਹੜੀ ਇਕੱਲਾ ਬੰਦਾ ਕਰ ਹੀ ਨਹੀਂ ਸਕਦਾ।
ਜੀ ਜੀ।
ਜ਼ਿਮੀਂਦਾਰ ਆਂਦੇ ਆ ਕਿ ਮਿੱਟੀ ਨਾਲ ਮਿੱਟੀ ਚੋਂ ਪੈਸਾ ਕਮਾਉਣ ਵਾਸਤੇ ਨਾ ਮਿੱਟੀ ਨਾਲ ਮਿੱਟੀ ਹੋਣਾ ਪੈਂਦਾ।
ਬਿਲਕੁਲ ਬਿਲਕੁਲ ਜੀ।
ਜਿਵੇਂ ਆਪਾਂ ਘਰੇ ਡੰਗਰ ਰੱਖਦੇ ਹਾਂ, ਉਹਦਾ ਦੁੱਧ ਤਾਂ ਹੀ ਪੀਤਾ ਜਾਂਦਾ ਜੇ ਡੰਗਰ ਦੇ ਨਾਲ ਡੰਗਰ ਹੋਈਏ, ਉਹਦੀ ਸੇਵਾ ਕਰੀਏ, ਉਹਦਾ ਆਪਾਂ ਗੋਹਾ ਗਾਹ ਚੁੱਕੀਏ ਤੇ ਤਾਂ ਹੀ ਅਸੀਂ ਉਹਦਾ ਦੁੱਧ ਪੀ ਸਕਦੇ ਹਾਂ।
ਜੀ ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ ਜੀ।
ਉਹੀ ਹਾਲ ਜ਼ਮੀਨ ਦਾ ਵਾ, ਜ਼ਮੀਨ ਦਾ ਵੀ ਮਿੱਟੀ ਦੇ ਨਾਲ ਮਿੱਟੀ ਹੋਣਾ ਪੈਂਦਾ ਤੇ ਫੇਰ ਹੀ ਸਾਨੂੰ ਜਿਹੜਾ ਨਾ ਇਹ ਫਲ ਦਿੰਦੀ ਆ।
ਆਇਓ ਜੀ ਦੋਸਤੋ, ਤੁਹਾਨੂੰ ਦਿਖਾਉਂਦੇ ਹਾਂ। ਹਾਂਜੀ, ਬਿਲਕੁਲ ਬਿਲਕੁਲ। ਬਾਪੂ ਪੂਰੇ ਦਿਮਾਗ ਨਾਲ ਚੱਲਦੇ ਆ ਜੀ। ਆ ਦੇਖੋ ਇੱਧਰ ਕਣਕ ਦੀ ਉਹਨਾਂ ਨੇ ਕਟਾਈ ਕਰਕੇ ਇੱਥੇ ਫਸਲ ਲਾ ਦੇਣੀ ਹੈ, ਇੱਥੇ ਸਬਜ਼ੀ ਲਾ ਦੇਣੀ ਹੈ। ਮਗਰ ਉੱਥੇ ਪਨੀਰੀ ਲਾਈ ਹੋਈ ਇਹਨਾਂ ਨੇ ਪਪੂਲਰਾਂ ਦੀ, ਉਹ ਵੀ ਬਾਈ ਦਿਖਾ ਦਿਓ ਮਗਰ। ਉਹ ਦੇਖੋ ਜੀ, ਮਤਲਬ ਉਹ ਤਿਆ- ਉਹ ਤਿਆਰ ਹੈ ਜੀ ਹੁਣ ਜਿਹੜੀ ਆਪਣੀ ਪਨੀਰੀ ਹੈ ਜੀ।
ਬਸ ਪਨੀਰੀ ਜਿਹੜੀ ਆਪਣੀ ਉਹ ਤਿਆਰ, ਜ- ਜਦੋਂ ਉਹ ਕ- ਕੱਟਿਆ ਗਿਆ, ਮੁੜ ਕੇ ਇੱਥੋਂ ਚੁੱਕ ਕੇ ਉਧਰ ਲਾ ਦੇਣੀ ਆ।
ਠੀਕ ਹੈ ਜੀ। ਆਹ ਦੇਖੋ ਜੀ ਬਾਈ, ਆਹ ਗੱਡੀਆਂ ਜਿਹੜੀਆਂ, ਗੱਡੀਆਂ ਦੀ ਕੋਈ ਨਿਗਾਹ ਮਰਾ ਦਿਓ। ਸੋ ਬਾਈ ਜਿਹੜੇ ਵੀਰ ਬਾਹਰ ਭੱਜਦੇ ਆ, ਉਹਨਾਂ ਨੂੰ ਅਸੀਂ ਇਹੀ ਸਲਾਹ ਦਿੰਦੇ ਆ ਵੀ ਇੱਧਰ ਆਪਦਾ ਕੰਮ ਕਰੋ, ਚੰਗਾ ਪੈਸਾ ਕਮਾਓ। ਬਾਪੂ ਜੀ ਇੱਕ ਮਿਸਾਲ ਹੈ ਜਿਨ੍ਹਾਂ ਨੇ ਗਰੀਬੀ ਤੋਂ ਉੱਠ ਕੇ ਲੱਖਾਂ ਰੁਪਈਆ ਕਮਾਇਆ। ਤੇ ਪਪੂਲਰ ਦੀ ਖੇਤੀ ਬਹੁਤ ਲਾਹੇਵੰਦ ਹੈ ਬਹੁਤ। ਬਾਬਾ ਜੀ, ਕੀ ਕੀ ਚੀਜ਼ਾਂ ਬਣਦੀਆਂ ਨੇ ਤੋਂ ਪਪੂਲਰ ਤੋਂ ਕੀ ਕੀ ਚੀਜ਼ਾਂ ਬਣਦੀਆਂ?
ਬਾ ਬਾਕੀ ਇੱਕ ਚੀ- ਇੱਕ ਇੱਕ ਚੀਜ਼ ਮੈਂ ਤੁਹਾਨੂੰ ਹੋਰ ਦੱਸਦਾ ਵਾਂ, ਅਸੀਂ ਲੋਕ ਕਹਿ ਦਿੰਦੇ ਆ ਕਿ ਬਾਹਰ ਜਾ ਕੇ ਬੜਾ ਪੈਸਾ ਵਾ, ਪੈਸਾ ਨਹੀਂ ਆ ਬਾਹਰ ਵੀ।
ਜੀ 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 ਜੀ
ਬਾਹਰ ਵੀ ਜਿਹੜਾ ਪੈਸੇ ਇੰਨੇ ਕੀ ਮਿਲਦੇ ਜਿੰਨੇ ਕੁ ਅਸੀਂ ਇੱਥੇ ਲ- ਕਮਾਉਂਦੇ ਆ।
ਜੀ
ਉਹ ਪੈਸਾ ਵੱਧਦਾ ਕਦੋਂ ਆ?
ਜੀ
ਵੱਧਦਾ ਉਦੋਂ ਆ ਜਦੋਂ ਉਹ- ਉਹਨੂੰ ਡਾਲਰਾਂ ਨੂੰ ਇੱਥੇ ਲਿਆ ਕੇ ਕਰੰਸੀ 'ਚ ਕਨਵਰਟ ਕਰਦੇ ਆ, ਕਿਉਂਕਿ ਅੱਜ ਇੱਕ ਡਾਲਰ ਦੀ ਕੀਮਤ ਜਿਹੜੀ ਉਹ ਬਿਆਸੀ ਰੁਪਈਏ ਆ।
ਇ- ਇੱਧਰ ਭੇਜਦੇ ਹਾਂ ਜੀ। ਜੀ ਬਿਆਸੀ ਰੁਪਈਏ।
ਜੇ ਅਸੀਂ ਉੱਥੇ ਰੁਪਈਆ ਕਮਾਇਆ ਤੇ ਉੱਥੇ ਰੁਪਈਆ ਚੱਲਣਾ, ਸਾਡੇ ਕੋਲ ਇੱਥੇ ਆਣ ਕੇ ਉਹ ਬਿਆਸੀ ਹੋ ਜਾਂਦੇ ਆ।
ਉੱਥੇ ਉੱਥੇ ਬਿਆਸੀ ਰੁਪਈਏ ਉੱਥੇ ਰੁਪਈਏ ਹੀ ਚੱਲਣਾ ਹੈ ਬਾਬਾ ਜੀ। ਫਿਰ ਕੀ ਕੀ ਚੀਜ਼ਾਂ ਬਣਦੀਆਂ ਸਾਨੂੰ ਲਾਸਟ ਵਾਰੀ ਜਾਂਦੇ ਜਾਂਦੇ ਦੱਸੋ ਵੀ ਕਈ ਲੋਕਾਂ ਨੂੰ ਨਹੀਂ ਪਤਾ ਵੀ ਪਪੂਲਰ ਤੋਂ ਕੀ ਕੀ ਤਿਆਰ ਹੁੰਦੀ ਹੈ।
ਤੇ ਪਾਪੂਲਰ ਦੇ ਤੋਂ ਜਿੰਨਾ ਆਪਣਾ ਫਰਨੀਚਰ ਵਗੈਰਾ ਇਹ ਸਾਰਾ ਪਾਪੂਲਰ ਅੱਜ ਕੱਲ੍ਹ ਚੱਲਣ ਡਿਆ।
ਜਿਵੇਂ ਸਰਮਾਇਕਾ, ਪਲਾਈਵੁੱਡ ਜੋ।
ਹਾਂ, ਸਾ- ਸਾਰਾ ਕੁਝ ਹੀ, ਕਿਉਂਕਿ ਪਹਿਲੇ ਕੀ ਹੁੰਦਾ ਸੀਗਾ, ਪਹਿਲੇ ਲੱਗਦੇ ਹਾਂ ਸਫੈਦਾ, ਸਫੈਦਾ ਜਿਹੜਾ ਸੀ ਉਹ ਧਰਤੀ ਦੇ ਵਿੱਚੋਂ ਪਾਣੀ ਬਹੁਤ ਜ਼ਿਆਦਾ ਚੀਰਦਾ ਸੀ, ਤੇ ਇਹ ਜਿਹੜਾ ਵਾ ਇਹ ਧਰਤੀ ਦੇ ਵਿੱਚੋਂ ਫਾਲਤੂ ਪਾਣੀ ਨਹੀਂ ਚੀਰਦਾ।
ਠੀਕ ਹੈ ਜੀ। ਜੀ ਠੀਕ ਹੈ ਜੀ, ਠੀਕ ਹੈ। ਸੋ ਦੋਸਤੋ, ਬਾਪੂ ਜੀ ਨੇ ਬਹੁਤ ਵਧੀਆ ਸਾਨੂੰ ਸੁਝਾਅ ਦਿੱਤੇ ਹੈ, ਇਹ ਖੇਤੀ ਕਰੋ, ਤੁਸੀਂ ਲੱਖਾਂ ਰੁਪਈਆ ਕਮਾ ਸਕਦੇ ਹੋ। ਬਾਪੂ ਜੀ ਆਉਣ ਵਾਲੇ ਟਾਈਮ ਦੇ ਵਿੱਚ ਤੁਹਾਨੂੰ ਇੱਕ ਬਹੁਤ ਵੱਡੀ ਮਿਸਾਲ ਹੈ, ਜਿਹੜੇ ਇੱਕ ਸਾਲ ਦੇ ਵਿੱਚ ਅਠਾਰਾਂ ਤੋਂ ਵੀਹ ਲੱਖ ਰੁਪਈਆ ਕਮਾ ਰਹੇ ਹੈ। ਸੋ ਵੀਡੀਓ ਨੂੰ ਸ਼ੇਅਰ ਕਰ ਦਿਓ, ਤੁਹਾਡਾ ਫਾਇਦਾ ਹੋ ਜੇ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਬਾਪੂ ਜੀ,
ਸਤਿ ਸ੍ਰੀ ਅਕਾਲ ਜੀ, ਤੇ ਤੁਹਾਡੀ ਸਾਰੀ ਟੀਮ ਦਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਚੱਲ ਕੇ ਮੇਰੇ ਕੋਲ ਆਏ।
ਧੰਨਵਾਦ। ਸਤਿ ਸ਼੍ਰੀ ਅਕਾਲ, Thank you ਜੀ।